ਅੱਗੇ ਹੁੰਦਾ ਸੀਗਾ ਵੀ ਇੱਕ ਐਥਲੀਟ ਤੇ ਲੋਕ ਪੈਰੀ ਹੱਥ ਲਾਉਂਦੇ ਹੁੰਦੇ ਸੀ ਜਾ ਕੇ, ਮੇਰੇ ਨਾਲ ਜਵਾਕ ਪੈਰੀ ਹੱਥ ਲਾਉਣ ਲੱਗ ਗਏ। ਹੁਣ ਮੈਂ 100 ਵਾਰੀ ਘਰੋਂ ਸੋਚ ਕੇ ਨਿਕਲਣਾ, 100 ਮੇਰੇ ਤੇ ਗਲਤੀਆਂ ਤੇ ਮੈਂ ਗੌਰ ਕਰਦਾ ਵੀ ਮੇਰੇ ਜਵਾਕ ਪੈਰੀ ਹੱਥ ਲਾਉਣ ਲੱਗ ਗਏ, ਵੀ ਕਿਤੇ ਕੋਈ ਮਾੜੀ ਚੀਜ਼ ਮੇਰੇ ਚੋਂ ਕਿਸੇ ਦੇ ਬੱਚੇ ਦੇ ਨਾ ਚਲੀ ਜਾਵੇ। ਜਿਹੜੀਆਂ ਇੱਕ ਦੋ ਘਾਟਾਂ ਸੀਗੀਆਂ, ਮੈਂ ਉਹ ਵੀ ਕੱਢਣ ਵੱਲ ਲੱਗ ਗਿਆ। ਉਹ ਵੀ ਮੈਂ ਸੋਚਦਾ ਵੀ ਯਾਰ ਕਿਸੇ ਦਾ ਬੱਚਾ ਪੈਰੀ ਹੱਥ ਲਾਉਂਦਾ, ਕੋਈ ਇਹੋ ਜਿਹੀ ਮਾੜੀ ਐਨਰਜੀ ਮੇਰੀ ਬੋਡੀ 'ਚ ਨਾ ਹੋਵੇ ਵੀ ਕਿਸੇ ਦੇ ਬੱਚੇ ਦੇ ਵਿੱਚ ਐਂਟਰ ਕਰ ਜਾਵੇ, ਕਿਉਂਕਿ ਜਵਾਕ ਆ ਕੇ ਭੱਜ ਕੇ ਪੈਰੀ ਹੱਥ ਲਾ ਦਿੰਦੇ ਨੇ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਤੁਹਾਨੂੰ ਦੁੱਖ ਦਾਰੂ ਸੁੱਖ ਰੋਗ ਭਇਆ। ਗੁਰਦੁਆਰਾ ਸਾਹਿਬ 'ਚ ਰੋਜ਼ ਸ਼ਾਮ ਨੂੰ ਰਹਿਰਾਸ ਦਾ ਪਾਠ ਇੱਥੋਂ ਸ਼ੁਰੂ ਹੁੰਦਾ, ਦੁੱਖ ਦਾਰੂ ਸੁੱਖ ਰੋਗ ਭਇਆ। ਜਦ ਦੁੱਖ ਆ ਗਿਆ, ਜਦ ਸਟਰਗਲ ਆ ਗਈ, ਜਦ ਪਤਾ ਨਹੀਂ ਲੱਗ ਰਿਹਾ ਵੀ ਕਿੱਧਰ ਨੂੰ ਜਾਣਾ, ਹੁਣ ਕੀ ਹੋ ਰਿਹਾ, ਤਾਂ ਇਹਦਾ ਮਤਲਬ ਤੁਹਾਡਾ ਤਕੜੇ ਹੋਣ ਦਾ ਟਾਈਮ ਆ ਗਿਆ। ਉਹ ਚੀਜ਼ ਦਾ ਹੱਲ ਇੱਥੇ ਸਟਰਗਲ ਕਰਕੇ ਤੁਹਾਨੂੰ ਮਿਲਣਾ, ਕੋਈ ਮਾੜੀ ਚੀਜ਼ ਨਹੀਂ। ਕਈ ਬੰਦੇ ਟੈਨਸ਼ਨ ਪਈ ਤਾਂ ਨਸ਼ਾ ਕਰਕੇ ਸੌ ਜਾਂਦੇ ਨੇ, ਨਸ਼ਾ ਹੱਲ ਨਹੀਂ। ਜਦ ਮੋਰ ਸਟ੍ਰੈਸਡ ਮੋਰ ਬਲੈਸਡ, ਜਿੰਨੀ ਟੈਨਸ਼ਨ ਤੁਹਾਡੇ ਤੇ ਪੈ ਰਹੀ ਹੈ, ਇਹਦਾ ਮਤਲਬ ਤੁਹਾਨੂੰ ਚੂਜ਼ ਕਰ ਲਿਆ ਰੱਬ ਨੇ, ਹੁਣ ਤੁਹਾਡੇ ਤੋਂ ਕੁਝ ਬੜਾ ਕਰਾਉਣਾ। ਇੱਕ ਏਮ ਜ਼ਿੰਦਗੀ ਦੇ ਵਿੱਚ ਕਦੇ ਤੁਹਾਨੂੰ ਰੁਕਣ ਨਹੀਂ ਦਿੰਦਾ। ਗੁਰੂ ਗੋਬਿੰਦ ਸਿੰਘ ਜੀ ਕੋਲ ਇੱਕ ਏਮ ਸੀਗਾ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ। ਇਹ ਗੱਲਾਂ ਧਿਆਨ ਨਾਲ ਸੁਣਨ ਵਾਲੀਆਂ ਹੁੰਦੀਆਂ ਨੇ। ਜਦੋਂ ਮੈਂ ਘਰੋਂ ਤੁਰਿਆ ਸੀ, ਮੈਨੂੰ ਮੇਰੇ ਪਰਿਵਾਰ ਵੱਲੋਂ ਇੱਕ ਗੱਲ ਸਮਝਾਈ ਗਈ ਸੀ ਕਿ ਜੇ ਤੁਹਾਨੂੰ ਇੱਕ ਵੀ ਬੰਦਾ ਦੇਖਣ ਵਾਲਾ ਹੋਊਗਾ, ਉਹ ਦੂਜੇ 1000 ਬੰਦੇ ਦੇ ਬਰਾਬਰ ਹੋਊਗਾ, ਕਿਉਂਕਿ ਚੰਗੀਆਂ ਚੀਜ਼ਾਂ ਦੇਖਣ ਵਾਲੇ ਲੋਕ ਬਹੁਤ ਘੱਟ ਨੇ, ਤੁਹਾਨੂੰ ਸਾਰਿਆਂ ਨੂੰ ਪਤਾ। ਤੁਸੀਂ ਇੱਕ ਇੱਕ, ਅੱਜ ਮੈਂ ਤੁਹਾਨੂੰ ਹਜ਼ਾਰ ਹਜ਼ਾਰ ਬੰਦੇ ਦੇ ਬਰਾਬਰ ਦੇਖਦਾ। ਤੁਸੀਂ ਇਹ ਦੇਖ ਲਓ ਵੀ ਇੱਕ ਬੰਦਾ ਤੇ 1000 ਕਿੰਨੇ ਬਣ ਜਾਣਗੇ, ਕਿਉਂਕਿ ਅੱਗੇ ਵਧਣ ਵਾਲੇ ਜਨੂਨੀ ਮੁੰਡੇ ਕੁੜੀਆਂ ਤੇ ਨੌਜਵਾਨ ਬਹੁਤ ਘੱਟ ਚੁੱਕੇ ਨੇ, ਬਹੁਤ ਘੱਟ ਗਏ ਆ। ਤੁਸੀਂ ਜਿੰਨੇ ਖੜੇ ਹੋ, ਤੁਸੀਂ ਕੁਛ ਨਾ ਕੁਛ ਤਾਂ ਆਪਣੀ ਜ਼ਿੰਦਗੀ ਵਿੱਚ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਸਿੱਖਣਾ ਚਾਹੁੰਦੇ ਹੋ, ਜਿਹੜਾ ਤੁਸੀਂ ਇੱਥੇ ਅੱਜ ਮੈਨੂੰ ਸੁਣਨ ਆਏ ਹੋ ਜਾਂ ਮੇਰੀਆਂ ਜੋ ਅਸੀਂ ਇਵੈਂਟ ਆਰਗੇਨਾਈਜ਼ ਕਰ ਰਹੇ ਹਾਂ ਤੁਸੀਂ ਦੇਖਣ ਆਏ ਹੋ। ਤੇ ਬਾਕੀ ਜਿੰਨੇ ਸੱਜਣ ਮਿੱਤਰ ਫੋਟੋਆਂ ਕਰਾਉਣਗੇ ਮੇਰੇ ਨਾਲ, ਉਹਨਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਦੋਂ ਤੁਸੀਂ ਕਿਸੇ ਬੰਦੇ ਨੂੰ ਆਈਡਲ ਮੰਨਦੇ ਹੋ, ਉਹਦੇ ਨਾਲ ਫੋਟੋ ਜ਼ਰੂਰੀ ਨਹੀਂ ਹੁੰਦੀ। ਜ਼ਰੂਰੀ ਹੁੰਦਾ ਵੀ ਤੁਸੀਂ ਜਦੋਂ ਉਹ ਬੰਦੇ ਦੀ ਸੋਚ ਲੈ ਜਾਂਦੇ ਹੋ ਨਾਲ। ਮੈਂ ਤੁਹਾਡੇ ਨਾਲ ਫੋਟੋ, ਤੁਹਾਡੇ ਫੋਨ 'ਚ ਮੇਰੀ ਫੋਟੋ ਹੋਵੇ ਨਾ ਹੋਵੇ, ਤੁਹਾਡੇ ਦਿਮਾਗ ਦੇ ਵਿੱਚ ਮੇਰੀ ਇੱਕ ਸੋਚ ਜ਼ਰੂਰ ਹੋਵੇ ਜਿਹੜੀ ਅੱਜ ਤੁਹਾਡੇ ਨਾਲ ਆਪਾਂ ਗੱਲਾਂ ਕਰਨੀਆਂ ਨੇ। ਬਾਕੀ ਤਿੰਨ ਮੇਰੇ ਮੇਨ ਮੁੱਦੇ ਨੇ, ਮੇਨ ਰੌਲੇ ਨੇ, ਠੀਕ ਆ। ਮੈਂ ਚਾਹੁੰਦਾ ਕਿ ਇਹ ਚੀਜ਼ਾਂ ਹੋ ਜਾਣ, ਬਾਕੀ ਪ੍ਰਮਾਤਮਾ ਦੇ ਰੰਗ ਨੇ, ਤੁਹਾਡੀ ਜ਼ਿੰਦਗੀ ਤੁਹਾਡੇ ਹੱਥ ਆ, ਜੇ ਤੁਸੀਂ ਕਰਨਾ ਚਾਹੋਗੇ ਆਹ ਤਾਂ ਚੀਜ਼ਾਂ ਹੋਣਗੀਆਂ। ਪਹਿਲਾਂ ਤੁਸੀਂ ਸਾਰਿਆਂ ਨੇ ਦੇਖਿਆ ਵੀ ਕਿਵੇਂ ਨੌਜਵਾਨ ਆਪਣੇ ਨਸ਼ੇ ਦੇ ਵਿੱਚ ਗਏ ਨੇ। ਬਹੁਤ ਗੱਲਾਂ ਮੈਂ ਉਹਨਾਂ ਚੋਂ ਨਹੀਂ ਹੈਗਾ ਵੀ ਮੈਂ ਨਸ਼ੇ ਬਾਰੇ ਬੋਲ ਕੇ ਤੁਹਾਡੇ ਤੋਂ ਕੋਈ ਵਧੀਆ ਕਹਾਉਣਾ ਚਾਹੁੰਦਾ ਵੀ ਹਾਂ ਯਾਰ ਤੁਸੀਂ ਕਹੋਗੇ ਇੱਕ ਮੁੰਡਾ ਹੋਰ ਆ ਗਿਆ ਜਿਹੜਾ ਨਸ਼ੇ ਤੇ ਬੋਲਦਾ। ਪਰ ਇੱਕ ਤੁਹਾਨੂੰ ਮੈਂ ਚੀਜ਼ ਸਮਝਾਉਣਾ, ਕਹਿੰਦੇ ਹੁੰਦੇ ਨੇ ਵੀ ਜਿਹੜਾ ਲੋਹਾ ਨਾ, ਲੋਹੇ ਨੂੰ ਕੋਈ ਚੀਜ਼ ਨਹੀਂ ਖਾਰ ਸਕਦੀ। ਆਹ ਗੱਲ ਧਿਆਨ ਨਾਲ ਸੁਣ ਲਿਓ, ਲੋਹੇ ਨੂੰ ਕੋਈ ਚੀਜ਼ ਨਹੀਂ ਖਾਰ ਸਕਦੀ, ਜੇ ਉਹਨੂੰ ਖਾਰੂ ਤਾਂ ਉਹਦੀ ਜੰਗਾਲ ਖਾਰਦੀ ਆ। ਜਦ ਲੋਹਾ ਖੜ ਗਿਆ ਨਾ ਤਾਂ ਉਹਨੂੰ ਜੰਗਾਲੇ ਮਾਰ ਜਾਂਦਾ, ਲੋਹਾ ਖਤਮ ਹੋਣਾ ਸ਼ੁਰੂ ਹੋ ਜਾਂਦਾ। ਇਹੀ ਚੀਜ਼ ਹੋਈ ਆ ਆਪਣੀ ਨੌਜਵਾਨੀ ਦੇ ਨਾਲ, ਕਿਉਂਕਿ ਮੁੰਡਿਆਂ ਨੂੰ ਇਹੀ ਨਹੀਂ ਪਤਾ ਕਿ ਅਸੀਂ ਜ਼ਿੰਦਗੀ ਦੇ ਵਿੱਚ ਕੀ ਕੰਮ ਕਰਨਾ ਤੇ ਅਸੀਂ ਕਿੱਧਰ ਨੂੰ ਜਾਣਾ। ਜੇ ਤੁਹਾਨੂੰ ਇਹੀ ਨਹੀਂ ਪਤਾ ਵੀ ਤੁਸੀਂ ਕਰਨਾ ਕੀ ਆ, ਤਾਂ ਤੁਹਾਡੀ ਜਿਹੜੀ ਐਨਰਜੀ ਆ, ਤੋਂ ਬਾਹਰ ਸਾਰੇ ਇਵੈਂਟਾਂ ਦੇ ਵਿੱਚ ਇਹੀ ਦੱਸਿਆ ਵੀ ਜਿਹੜੀ ਹਿਊਮਨ ਦੀ, ਬੰਦੇ ਦੀ ਐਨਰਜੀ ਆ, ਇਹਨੇ ਕਿਤੇ ਨਾ ਕਿਤੇ ਨਿਕਲਣਾ ਹੁੰਦਾ। ਜੇ ਚੰਗੇ ਪਾਸੇ ਨਹੀਂ ਲੱਗੀ ਤਾਂ ਇਹਨੇ ਮਾੜੇ ਪਾਸੇ ਲੱਗ ਜਾਣਾ। ਇਹੀ ਆਪਣੇ ਪੰਜਾਬ ਦੇ ਨੌਜਵਾਨ ਮੁੰਡੇ ਤੇ ਕੁੜੀਆਂ ਨਾਲ ਹੋਇਆ, ਕਿਉਂਕਿ ਅੰਦਰ ਜੋਸ਼ ਸੀਗਾ, ਬਲੱਡ ਲਾਈਨ ਬਹੁਤ ਤਗੜੀ ਆ। ਪਿੱਛੋਂ ਜਿਹੜੇ ਆਪਣੇ ਪੁਰਖ ਸੀਗੇ, ਆਪਣੇ ਦਾਦੇ ਪੜਦਾਦੇ, ਆਪਣੇ ਗੁਰੂ ਸਾਹਿਬਾਨ ਸੀਗੇ, ਉਹ ਬਹੁਤ ਤਾਕਤਵਰ ਸੀਗੇ। ਹੁਣ ਉਹੀ ਜੋਸ਼ ਇਹਨਾਂ ਦੇ ਵਿੱਚ ਅੰਦਰ ਝਲਕਾਂ ਮਾਰਦਾ, ਪਰ ਕੰਮ ਕਰਨ ਨੂੰ ਹੈ ਨਹੀਂ, ਉਹ ਚੀਜ਼ਾਂ ਪੁੱਠੇ ਪਾਸੇ ਨਿਕਲੀ ਜਾਂਦੀਆਂ ਨੇ।
ਸੋ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ, ਇਹ ਸਾਰੇ ਕਿਤੇ ਪੁੱਛਣਾ, ਇੱਕ ਗੱਲ ਤੁਹਾਡੀ ਅੱਜ ਕਲੀਅਰ ਹੋ ਜਾਊਗੀ। ਜਿਹੜੇ ਤੁਸੀਂ ਕਹਿੰਦੇ ਹੋ ਵੀ ਪੰਜਾਬ ਨੂੰ ਅਸੀਂ ਟੌਪ ਤੇ ਦੇਖਣਾ ਚਾਹੁੰਦੇ ਆ, ਪੰਜਾਬ ਨੂੰ ਅਸੀਂ ਬੁਲੰਦੀਆਂ ਤੇ ਦੇਖਣਾ ਚਾਹੁੰਦੇ ਹੋ, ਤੁਸੀਂ ਜਿੰਨੇ ਕੁ ਖੜੇ ਹੋ, ਇੱਕ ਤੁਹਾਨੂੰ ਸਵਾਲ ਪੁੱਛਣਾ। ਤੁਹਾਨੂੰ ਸਾਰਿਆਂ ਨੂੰ ਇੱਕ ਪਤਾ ਨਾਮ ਗੁਰੂ ਗੋਬਿੰਦ ਸਿੰਘ ਜੀ। ਆਹ ਗੱਲ ਮੇਰੀ ਧਿਆਨ ਨਾਲ ਸੁਣਿਓ। ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸੁਪਨਾ ਸੀਗਾ, ਇੱਕ ਅੜੀ ਸੀ, ਇੱਕ ਡ੍ਰੀਮ ਸੀ, ਉਹਨਾਂ ਦਾ ਜ਼ੁਲਮ ਨਾਲ ਰੌਲਾ ਸੀਗਾ। ਉਹੀ ਚੀਜ਼ ਲਈ ਸਵੇਰੇ ਉੱਠਦੇ ਸੀ, ਸਾਰਾ ਦਿਨ ਉਹੀ ਚੀਜ਼ ਨਾਲ ਲੜ ਕੇ ਸ਼ਾਮ ਨੂੰ ਸੌਂ ਜਾਂਦੇ ਸੀ। ਉਹੀ ਚੀਜ਼ ਦੀ ਉਹਨਾਂ ਦੀ ਲੜਾਈ ਸੀ, ਕਿਉਂਕਿ ਉਹਨਾਂ ਦਾ ਇੱਕ ਏਮ ਸੀਗਾ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਸਮਰੱਥਾ ਦਾ ਪਤਾ ਸੀਗਾ ਨਾ ਵੀ ਉਹਨਾਂ ਨੇ ਕਿੰਨਾ ਜ਼ੋਰ ਲਾਇਆ ਤੇ ਉਹਨਾਂ ਦੀ ਇੱਕ ਚਲਾਈ ਹੋਈ ਲਹਿਰ ਕਿੱਥੇ ਤੱਕ ਗਈ। ਅੱਜ ਵੀ ਇੰਨੇ 100 ਸਾਲਾਂ ਬਾਅਦ ਵੀ ਮੁੰਡਿਆਂ ਦੇ ਸਿਰਾਂ ਤੇ ਪੱਗਾਂ ਨੇ, ਉਹ ਸਾਰੇ ਕੇਸਧਾਰੀ ਸਿੰਘ ਮੂਹਰੇ ਖੜੇ ਨੇ। ਇਹ ਲਹਿਰ ਉਹਨਾਂ ਨੇ ਉਹ ਸਮੇਂ 'ਚ ਚਲਾਈ ਸੀਗੀ, ਠੀਕ ਹੈ, ਕਿਉਂਕਿ ਉਹਨਾਂ ਨੇ ਆਪਣੀ ਜ਼ਿੰਦਗੀ ਲਾਈ ਸੀ। ਹੁਣ ਮੈਂ ਤੁਹਾਡੇ ਤੋਂ ਇੱਕ ਸਵਾਲ ਪੁੱਛਣਾ ਸਾਰਿਆਂ ਤੋਂ, ਤੁਹਾਡੇ 'ਚ ਕਿੰਨੇ ਏਦਾਂ ਦੇ ਇਸ ਟਾਈਮ ਮੁੰਡੇ, ਕੁੜੀਆਂ, ਨੌਜਵਾਨ ਬੱਚੇ, ਜਾਂ ਜਿਹੜੇ ਤੁਸੀਂ ਕਈ ਖੇਤੀ ਵੀ ਕਰਦੇ ਹੋ, ਕੋਈ ਤੁਹਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੰਮ ਹੈਗਾ ਜਿਹਦੇ ਤੁਸੀਂ ਆਪਣੀ ਪੂਰੀ ਸਮਰੱਥਾ ਲਾਈ ਹੋਵੇ, ਜਿਹਦੇ ਤੁਸੀਂ ਬਹੁਤ ਸਾਲਾਂ ਦੇ ਸੋਚ ਰਹੇ ਹੋਵੋ ਵੀ ਜੇ ਕੰਮ ਮੈਂ ਨਾ ਕੀਤਾ ਤਾਂ ਮੈਂ ਆਪਣੀ ਜ਼ਿੰਦਗੀ ਨੂੰ ਇਮੇਜਿਨ ਨਹੀਂ ਕਰਦਾ, ਜੇ ਕੰਮ ਮੇਰਾ ਪੂਰਾ ਨਾ ਹੋਇਆ ਤਾਂ ਮੈਂ ਆਪਣੀ ਜ਼ਿੰਦਗੀ ਅੱਗੇ ਸੋਚਦਾ ਨਹੀਂ? ਕਿੰਨੇ ਬੰਦੇ ਨੇ ਜਿਨ੍ਹਾਂ ਨੂੰ ਇਹ ਕਲੈਰਿਟੀ ਮਿਲ ਚੁੱਕੀ ਆ? ਤੁਹਾਡੇ ਚੋਂ ਤੁਸੀਂ ਬੜੇ ਵੀ ਖੜੇ ਹੋ, ਨੌਜਵਾਨ ਵੀ, ਵਿੱਚ ਬਜ਼ੁਰਗ ਵੀ ਹੋਣਗੇ। ਕਿੰਨੇ ਇਦਾਂ ਦੇ ਬੰਦੇ ਨੇ ਵੀ ਤੁਹਾਨੂੰ ਕਲੀਅਰ ਹੋ ਗਿਆ ਵੀ ਤੁਸੀਂ ਜ਼ਿੰਦਗੀ 'ਚ ਆਹ ਕੰਮ ਕਰਨਾ ਆ, ਤੁਸੀਂ ਉਹੀ ਚੀਜ਼ ਲਈ ਸਵੇਰੇ ਉੱਠਦੇ ਹੋ? ਮੈਨੂੰ ਹੱਥ ਖੜਾ ਕਰਕੇ ਦੱਸਿਓ ਵੀ ਕਿਹੜਾ ਬੰਦਾ ਆਪਣੀ ਜੀ ਜਾਨ ਇੱਕ ਕੰਮ ਕਰਨ ਲੱਗਿਆ, ਚਾਹੇ ਉਹ ਸਟੱਡੀ ਆ, ਚਾਹੇ ਉਹ ਖੇਤੀ ਆ, ਚਾਹੇ ਉਹ ਸਪੋਰਟਸ ਆ। ਹੱਥ ਖੜਾ ਕਰਕੇ ਦੱਸੋ ਵੀ 100% ਕਿੰਨੇ ਬੰਦੇ ਲਾ ਰਹੇ ਨੇ? ਆ ਹੌਲੀ ਹੌਲੀ ਸੋਚ ਸੋਚ ਕੇ ਹੱਥ ਖੜਾ ਕਰ ਦਿਓ, ਪਰ ਹਲੇ ਵੀ ਤੁਹਾਨੂੰ ਪਤਾ ਨਹੀਂ ਸਾਰਿਆਂ ਨੂੰ ਵੀ ਤੁਸੀਂ ਕਿੱਥੋਂ ਕਿੱਥੋਂ ਕਹਿ ਰਹੇ ਵੀ ਤੁਸੀਂ ਸਮਾਜ ਨੂੰ ਬਦਲੋਗੇ, ਜਾਂ ਤੁਹਾਨੂੰ ਇਹੀ ਨਹੀਂ ਪਤਾ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਕਰਨਾ ਕੀ ਆ। ਪਹਿਲਾ ਮੇਨ ਰੌਲਾ ਇਹੀ ਆ ਵੀ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਬਹਿ ਕੇ ਸੋਚੋ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਭਰਾਵੋ ਕੰਮ ਕੀ ਕਰਨਾ। ਜਿਹਨੇ ਪੜ੍ਹਨਾ ਉਹ ਪੜ੍ਹਾਈ ਵੱਲ ਧਿਆਨ ਦੇਵੇ, ਜਿਹਨੇ ਖੇਡਣਾ ਉਹ ਗੇਮਾਂ ਵੱਲ ਧਿਆਨ ਦੇਵੇ। ਪਹਿਲਾਂ ਇੱਕ ਚੀਜ਼ ਲੱਭੋ ਵੀ ਤੁਸੀਂ ਜਾਣਾ ਕਿੱਧਰ ਨੂੰ ਆ। ਸਵੇਰੇ ਉੱਠ ਕੇ ਤੁਹਾਨੂੰ ਇਹੀ ਨਹੀਂ ਪਤਾ ਵੀ ਅੱਜ ਸਾਰੇ ਦਿਨ 'ਚ ਕਰਨਾ ਕੀ ਆ। ਸਭ ਤੋਂ ਬੰਦਾ ਕਿਸਮਤ ਵਾਲਾ ਉਹ ਮੰਨਿਆ ਜਾਂਦਾ ਜਿਹਨੂੰ ਇਹ ਪਤਾ ਵੀ ਉਹਨੇ ਅੱਜ ਸਾਰੇ ਦਿਨ ਦੇ ਵਿੱਚ ਕੀ ਕੰਮ ਕਰਨਾ, ਤਾਂ ਹੀ ਉਹ ਤੁਰੂਗਾ, ਤਾਂ ਹੀ ਕੋਈ ਤਿਆਰੀ ਕਰੂਗਾ। ਸਾਨੂੰ ਪਤਾ ਸੀਗਾ ਵੀ ਅੱਜ ਅਸੀਂ ਹਰੀਕੇ ਜਾਣਾ, ਇੰਨੇ ਵਜੇ ਪਹੁੰਚਣਾ, ਇੱਥੇ ਪਹੁੰਚਣਾ। ਉਹੀ ਤਰੀਕੇ, ਉਹੀ ਤਿਆਰੀ ਕਰੀ, ਉਹੀ ਹਿਸਾਬ ਨਾਲ ਉੱਠੇ ਤਾਂ ਇੱਥੇ ਪਹੁੰਚੇ ਹਾਂ। ਪਹਿਲਾਂ ਤਾਂ ਭਰਾਵੋ ਇੱਕ ਚੀਜ਼ ਲੱਭ ਲਓ ਵੀ ਤੁਸੀਂ ਜ਼ਿੰਦਗੀ ਦੇ ਵਿੱਚ ਕੰਮ ਕੀ ਕਰਨਾ। ਨੰਬਰ 2 ਤੇ ਇੱਕ ਮੇਰਾ ਮੇਨ ਮੁੱਦਾ ਹੋਰ ਆ ਵੀ ਜਿਹੜੀਆਂ ਗੇਮਾਂ ਨੇ ਉਹ ਜੇ ਕਲੀਨ ਹੋ ਜਾਣ ਤਾਂ ਜ਼ਿਆਦਾ ਵਧੀਆ, ਕਿਉਂਕਿ ਛੋਟੇ ਛੋਟੇ ਬੱਚਿਆਂ 'ਚ ਸਾਡੇ ਪਿੰਡ ਤੋਂ ਲੋਕ ਕਈ ਵਾਰੀ ਬੱਚੇ ਲੈ ਕੇ ਆਉਂਦੇ ਨੇ, ਤੁਸੀਂ ਯਕੀਨ ਨਹੀਂ ਮੰਨੋਗੇ ਇੰਨਾ ਕੁ ਜ਼ਿਆਦਾ ਟੈਲੈਂਟ ਆ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਉਹ ਟੈਲੈਂਟ ਇਹ ਡਰੱਗ ਲੈ ਕੇ ਜਾਂ ਇਹ ਨਸ਼ੇ ਵਾਲੀਆਂ ਚੀਜ਼ਾਂ ਵਰਤ ਕੇ ਉਹ ਖਤਮ ਹੋ ਜਾਂਦਾ ਥੋੜੇ ਚਿਰ ਤੱਕ। ਮੈਂ ਨਹੀਂ ਚਾਹੁੰਦਾ, ਹਰ ਇੱਕ ਬੱਚੇ ਨੂੰ ਪਤਾ ਹੋਵੇ ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਫੇਲੀਅਰ ਆਵੇ ਨਾ, ਇੱਕ ਸਪੋਰਟਸਮੈਨ ਨੂੰ ਮੈਂ ਤੁਹਾਨੂੰ ਸਾਰੇ ਦੱਸਦਾ, ਕੋਈ ਵੀ ਬੰਦਾ ਜਾਂ ਤੁਸੀਂ ਸਪੋਰਟਸ ਵੱਲ ਪੈਰ ਕਰੋਗੇ, ਕੋਈ ਵੀ ਗੇਮ ਹੋਵੇ, ਜਾਂ ਤੁਸੀਂ ਤਗੜੇ ਨਹੀਂ ਹੋ ਰਹੇ ਤਾਂ ਇਹਦਾ ਮਤਲਬ ਆ ਵੀ ਖੁਰਾਕ ਖਾਣੀ ਆ, ਜਾਂ ਤੁਹਾਨੂੰ ਕੋਈ ਵੀ ਗੇਮ ਤੁਹਾਡੇ ਰਿਜ਼ਲਟ ਵਧੀਆ ਨਹੀਂ ਆ ਰਹੇ, ਇਹਦਾ ਮਤਲਬ ਆ ਤੁਹਾਡੀ ਬਾਡੀ 'ਚ ਕੋਈ ਘਾਟ ਆ, ਤੁਹਾਡੀ ਨੌਲੇਜ 'ਚ ਕੋਈ ਘਾਟ ਆ, ਤੁਹਾਡੀ ਟ੍ਰੇਨਿੰਗ ਦੇ ਵਿੱਚ ਕੋਈ ਘਾਟ ਆ। ਤੁਹਾਨੂੰ ਨਸ਼ੇ ਵੱਲ ਜਾਣ ਦੀ ਲੋੜ ਨਹੀਂ, ਕੋਈ ਤੁਹਾਨੂੰ ਸਿਰਿੰਜ ਟੀਕਾ ਚੱਕਣ ਦੀ ਲੋੜ ਨਹੀਂ। ਬਹਿ ਕੇ ਸੋਚੋ, ਕੋਈ ਵਧੀਆ ਕੋਚ ਲੱਭੋ, ਆਪ ਦਿਮਾਗ ਲਾਓ, ਉਹ ਗੇਮ ਦੀ ਸਕਿੱਲ ਸਿੱਖੋ, ਤੁਸੀਂ ਆਪ ਤਕੜੇ ਹੋਵੋਗੇ। 2 ਸਾਲ, 3 ਸਾਲ, 4 ਸਾਲ ਲੇਟ ਤਕੜੇ ਹੋ ਜਾਓਗੇ, ਪਰ ਬਹੁਤ ਲੰਬਾ ਜਾਓਗੇ, ਜਿਹੜਾ ਤੁਸੀਂ ਸੋਚ ਵੀ ਨਹੀਂ ਸਕਦੇ। ਜਿਹੜਾ ਅਸਲੀ ਨੈਚੁਰਲ ਬੰਦਾ 35 ਸਾਲ ਤੋਂ ਬਾਅਦ ਬੰਦਾ ਤਿਆਰ ਹੋਣ ਲੱਗਦਾ, ਜਦ ਨੂੰ 28 28, 29 29 ਸਾਲ ਦੇ ਐਥਲੀਟ ਖਤਮ ਹੋ ਜਾਂਦੇ ਨੇ।
ਠੀਕ ਹੈ, ਇੱਕ ਸਪੋਰਟਸ ਮੇਨ ਮਾਤਰ ਸਹਾਰਾ ਤੁਹਾਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ, ਜਿਹੜੀ ਤੁਹਾਡੀ ਇੰਨੀ ਤਾਕਤਵਰ ਬਲੱਡ ਲਾਈਨ ਆ, ਤੁਹਾਨੂੰ ਸਿੱਧੇ ਰਾਹ ਲੈ ਕੇ ਜਾਣ ਦਾ ਜਿਹੜੀ ਸਪੋਰਟਸ ਆ, ਇਹੀ ਜ਼ਿਆਦਾ ਨਸ਼ਿਆਂ ਵੱਲ ਰੁਝਾਨ ਹੋ ਰਿਹਾ ਸਪੋਰਟਸਮੈਨਾਂ ਦਾ ਹੀ। ਸੋ ਇਹ ਚੀਜ਼ਾਂ ਅੱਗੇ ਹੁੰਦਾ ਸੀਗਾ ਵੀ ਇੱਕ ਐਥਲੀਟ ਤੇ ਲੋਕ ਪੈਰੀਂ ਹੱਥ ਲਾਉਂਦੇ ਹੁੰਦੇ ਸੀ ਜਾ ਕੇ, ਮੇਰੇ ਨਾ ਜਵਾਕ ਪੈਰੀਂ ਹੱਥ ਲਾਉਣ ਲੱਗ ਗਏ ਹੁਣ। ਮੈਂ 100 ਵਾਰੀ ਘਰੋਂ ਸੋਚ ਕੇ ਨਿਕਲਣਾ, 100 ਮੇਰੇ ਤੇ ਗਲਤੀਆਂ ਤੇ ਮੈਂ ਗੌਰ ਕਰਦਾ ਵੀ ਮੇਰੇ ਜਵਾਕ ਪੈਰੀਂ ਹੱਥ ਲਾਉਣ ਲੱਗ ਗਏ, ਵੀ ਕਿਤੇ ਕੋਈ ਮਾੜੀ ਚੀਜ਼ ਮੇਰੇ ਤੋਂ ਕਿਸੇ ਦੇ ਬੱਚੇ ਦੇ ਨਾ ਚਲੀ ਜਾਵੇ। ਜਿਹੜੀਆਂ ਇੱਕ ਦੋ ਘਾਟਾਂ ਸੀਗੀਆਂ, ਮੈਂ ਉਹ ਵੀ ਕੱਢਣ ਵੱਲ ਲੱਗ ਗਿਆ। ਉਹ ਵੀ ਮੈਂ ਸੋਚਦਾ ਵੀ ਯਾਰ, ਕਿਸੇ ਦਾ ਬੱਚਾ ਪੈਰੀਂ ਹੱਥ ਲਾਉਂਦਾ, ਕੋਈ ਇਹੋ ਜਿਹੀ ਮਾੜੀ ਐਨਰਜੀ ਮੇਰੀ ਬੋਡੀ 'ਚ ਨਾ ਹੋਵੇ ਵੀ ਕਿਸੇ ਦੇ ਬੱਚੇ ਦੇ ਵਿੱਚ ਐਂਟਰ ਕਰ ਜਾਵੇ, ਕਿਉਂਕਿ ਜਵਾਕ ਆ ਕੇ ਭੱਜ ਕੇ ਪੈਰੀਂ ਹੱਥ ਲਾ ਦਿੰਦੇ ਨੇ। ਮੈਂ ਨਹੀਂ ਚਾਹੁੰਦਾ ਵੀ ਕੋਈ ਵੀ ਬੱਚਾ ਜਿਹੜਾ ਮੈਨੂੰ ਆਪਣਾ ਆਈਡਲ ਮੰਨੀ ਬੈਠਾ, ਉਹ ਮੈਨੂੰ ਦੇਖ ਕੇ ਕਿਸੇ ਗਲਤ ਪਾਸੇ ਤੁਰੇ। ਸੋ ਕਦੇ ਵੀ ਕੋਈ ਗਲਤ ਚੀਜ਼ ਕਰਕੇ ਮੂਹਰੇ ਆਉਣ ਦੀ ਕੋਸ਼ਿਸ਼ ਨਹੀਂ ਕਰਨੀ। ਮੈਂ ਸਾਰੇ ਪਾਸੇ ਦੱਸ ਕੇ ਆਇਆ, ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਤੁਹਾਨੂੰ ਦੁੱਖ ਦਾਰੂ ਸੁੱਖ ਰੋਗ ਭਇਆ। ਗੁਰਦੁਆਰਾ ਸਾਹਿਬ 'ਚ ਰੋਜ਼ ਸ਼ਾਮ ਨੂੰ ਰਹਿਰਾਸ ਦਾ ਪਾਠ ਇੱਥੋਂ ਸ਼ੁਰੂ ਹੁੰਦਾ, ਦੁੱਖ ਦਾਰੂ ਸੁੱਖ ਰੋਗ ਭਇਆ। ਜਦ ਦੁੱਖ ਆ ਗਿਆ, ਜਦ ਸਟਰਗਲ ਆ ਗਈ, ਜਦ ਪਤਾ ਨਹੀਂ ਲੱਗ ਰਿਹਾ ਵੀ ਕਿੱਧਰ ਨੂੰ ਜਾਣਾ, ਹੁਣ ਕੀ ਹੋ ਰਿਹਾ, ਤਾਂ ਇਹਦਾ ਮਤਲਬ ਤੁਹਾਡਾ ਤਕੜੇ ਹੋਣ ਦਾ ਟਾਈਮ ਆ ਗਿਆ। ਉਹ ਚੀਜ਼ ਦਾ ਹੱਲ ਇੱਥੇ ਸਟਰਗਲ ਕਰਕੇ ਤੁਹਾਨੂੰ ਮਿਲਣਾ, ਕੋਈ ਮਾੜੀ ਚੀਜ਼ ਨਹੀਂ। ਕਈ ਬੰਦੇ ਟੈਨਸ਼ਨ ਪਈ ਤਾਂ ਨਸ਼ਾ ਕਰਕੇ ਸੌਂ ਜਾਂਦੇ ਨੇ, ਨਸ਼ਾ ਹੱਲ ਨਹੀਂ। ਜਦ ਮੋਰ ਸਟ੍ਰੈਸਡ ਮੋਰ ਬਲੈਸਡ, ਜਿੰਨੀ ਟੈਨਸ਼ਨ ਤੁਹਾਡੇ ਤੇ ਪੈ ਰਹੀ ਹੈ, ਇਹਦਾ ਮਤਲਬ ਤੁਹਾਨੂੰ ਚੂਜ਼ ਕਰ ਲਿਆ ਰੱਬ ਨੇ, ਹੁਣ ਤੁਹਾਡੇ ਤੋਂ ਕੁਝ ਬੜਾ ਕਰਾਉਣਾ। ਇੱਕ ਏਮ ਜ਼ਿੰਦਗੀ ਦੇ ਵਿੱਚ ਕਦੇ ਤੁਹਾਨੂੰ ਰੁਕਣ ਨਹੀਂ ਦਿੰਦਾ। ਗੁਰੂ ਗੋਬਿੰਦ ਸਿੰਘ ਜੀ ਕੋਲ ਇੱਕ ਏਮ ਸੀਗਾ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ। ਇਹ ਗੱਲਾਂ ਧਿਆਨ ਨਾਲ ਸੁਣਨ ਵਾਲੀਆਂ ਹੁੰਦੀਆਂ ਨੇ। ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਉਹਨਾਂ ਨੂੰ ਸਾਰਾ ਪਤਾ ਲੱਗਾ ਕਿ ਸਾਹਿਬਜ਼ਾਦੇ ਸ਼ਹੀਦ ਹੋ ਗਏ, ਸਾਰਾ ਕੁਝ ਹੋ ਗਿਆ, ਪਰਿਵਾਰ ਸਾਰਾ ਚਲਾ ਗਿਆ। ਕੀ ਸੀ ਉਹਨਾਂ ਕੋਲ ਕਰਨ ਨੂੰ? ਜਿਹੜੇ ਬੰਦੇ ਦਾ ਪਰਿਵਾਰ ਹੀ ਚਲਾ ਗਿਆ, ਉਹਦੇ ਲਈ ਦੁਨੀਆ 'ਚ ਕੀ ਹੋ ਸਕਦਾ ਹੋਰ? ਪਰ ਤੁਸੀਂ ਬਹਿ ਕੇ ਸੋਚੋ ਵੀ ਉਹਨਾਂ ਕੋਲ ਕੀ ਸੀ। ਉਹਨਾਂ ਕੋਲ ਇੱਕ ਏਮ ਸੀਗਾ ਕਿ ਹਾਂ, ਮੇਰੀ ਇੱਕ ਲੜਾਈ ਰਹਿੰਦੀ ਆ, ਇੱਕ ਜਿਹਦੇ ਨਾਲ ਮੇਰਾ ਰੌਲਾ, ਮੇਰਾ ਇੱਕ ਜ਼ੁਲਮ ਨਾਲ ਰੌਲਾ, ਮੈਂ ਉਹ ਨਿਬੇੜ ਕੇ ਜਾਣਾ, ਉੱਥੋਂ ਵੀ ਹਜ਼ੂਰ ਸਾਹਿਬ ਤੱਕ ਜਾਣਾ। ਫਿਰ ਸਾਰਾ ਕੁਝ ਕੀਤਾ ਉਹਨਾਂ ਨੇ। ਜਿਹੜੇ ਬੰਦੇ ਕੋਲ ਏਮ ਆ, ਜਿੱਥੇ ਤੁਹਾਡੇ ਮਾਂ-ਬਾਪ, ਭੈਣ ਭਾਈ, ਯਾਰ ਦੋਸਤ ਸਾਰੇ ਤੁਹਾਡਾ ਸਾਥ ਛੱਡ ਜਾਣਗੇ, ਸੁਪਨਾ ਤੁਹਾਡਾ ਕਦੇ ਸਾਥ ਨਹੀਂ ਛੱਡੂਗਾ ਜਿਹੜਾ ਤੁਸੀਂ ਦੇਖਿਆ ਹੋਇਆ। ਤੁਹਾਨੂੰ ਮਰੇ ਪਏ ਬੰਦੇ ਨੂੰ ਵੀ ਇੱਕ ਡ੍ਰੀਮ ਨਾ, ਇੱਕ ਅੜੀ ਉਹਨੂੰ ਠਾਲ ਦਿੰਦੀ ਵੀ ਆਹ ਕੰਮ ਆਪਣਾ ਰਹਿੰਦਾ ਹੈ, ਆਪਾਂ ਕਰਨਾ। ਸੋ ਸਾਰੇ ਭਰਾ ਇੱਕ ਡ੍ਰੀਮ, ਇੱਕ ਸੁਪਨਾ ਜ਼ਰੂਰ ਦੇਖੋ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਕੰਮ ਕਰਨ ਦਾ, ਜਿਹਦੇ ਨਾਲ ਤੁਸੀਂ ਫਾਈਨੈਂਸ਼ੀਅਲੀ ਤਕੜੇ ਹੋਵੋਗੇ, ਤੁਹਾਨੂੰ ਪੈਸਾ ਮਿਲੂ, ਸਮਾਜ ਤੁਹਾਡੀ ਇੱਜ਼ਤ ਕਰੂਗਾ। ਮੈਂ ਤੁਹਾਡੇ ਮੂਹਰੇ ਖੜਾ ਅੱਜ, ਤੁਸੀਂ ਸਿਰਫ ਤਾਂ ਮੇਰੀਆਂ ਗੱਲਾਂ ਸੁਣਦੇ ਹੋ ਕਿਉਂਕਿ ਮੈਂ ਕੋਈ ਕੰਮ ਕਰ ਰਿਹਾ, ਮੈਂ ਕੋਈ ਵਿਹਲੜ ਨਹੀਂ, ਮੈਂ ਕੋਈ ਕੰਮ ਲੱਗਿਆ ਹੋਇਆ। ਤੁਹਾਨੂੰ ਮੇਰਾ ਕੰਮ ਵਧੀਆ ਲੱਗਦਾ, ਉਹਦੇ ਕਰਕੇ ਅੱਜ ਮੈਂ ਇੱਥੇ ਖੜਾ। ਮੈਂ ਚਾਹੁੰਦਾ ਵੀ ਤੁਸੀਂ ਸਾਰੇ ਹੀ ਕੋਈ ਐਦਾਂ ਦਾ ਕੰਮ ਲੱਭੋ ਜਿਹਦੇ ਨਾਲ ਤੁਹਾਡੀ ਜ਼ਮਾਨੇ ਦੇ ਵਿੱਚ ਰਿਸਪੈਕਟ ਹੋਵੇ, ਲੋਕ ਇੱਜ਼ਤ ਕਰਨ, ਤੁਸੀਂ ਜਾਵੋ, ਤੁਹਾਨੂੰ ਚਾਰ ਭਰਾ ਮਿਲਣ ਦੀ ਇੱਛਾ ਰੱਖਣ। ਹਰ ਇੱਕ ਬੰਦਾ ਚਾਹੁੰਦਾ ਦੁਨੀਆ ਮੇਰੀ ਰਿਸਪੈਕਟ ਕਰੇ, ਪਰ ਰਿਸਪੈਕਟ ਅਰਨ ਕਰਨੀ ਪੈਂਦੀ ਆ, ਉਹਦੇ ਲਈ ਇੱਕ ਲੜਾਈ ਲੜਨੀ ਪੈਂਦੀ ਆ। ਜਦੋਂ ਬੰਦਾ ਨਿਕਲਦਾ, ਜੇ ਤੁਸੀਂ ਚਾਹੁੰਦੇ ਹੋ ਨਾ ਵੀ ਗਰਦਨਾਂ ਤੁਹਾਨੂੰ ਮੁੜ ਮੁੜ ਦੇਖਣ, ਉਹ ਇੱਜ਼ਤ ਤੁਹਾਨੂੰ ਖੱਟਣੀ ਪੈਣੀ ਆ। ਔਰ ਇੱਕ ਵਾਰ ਨਹੀਂ, ਇਹ ਬਾਰ-ਬਾਰ ਡੇਲੀ ਉੱਠ ਉੱਠ ਕੇ ਚੀਜ਼ਾਂ ਰਿਪੀਟ ਕਰਨੀਆਂ ਪੈਂਦੀਆਂ ਨੇ, ਬਾਰ-ਬਾਰ ਤੁਹਾਨੂੰ ਲੜਾਈ ਲੜਨੀ ਪੈਂਦੀ ਆ, ਤਾਂ ਰੁਤਬਾ ਜਿਹੜਾ ਤੁਹਾਡਾ ਇੱਕ ਕਾਇਮ ਰਹਿੰਦਾ, ਸਸਟੇਨ ਰਹਿੰਦਾ, ਫਿਰ ਤੁਹਾਡੀ ਲੋਕ ਇੱਜ਼ਤ ਕਰਦੇ ਨੇ। ਸੋ ਮੈਂ ਚਾਹੁੰਦਾ ਵੀ ਸਾਰੇ ਭਰਾ ਤੁਸੀਂ ਇੱਕ ਇੱਕ ਕੰਮ ਜ਼ਰੂਰ ਲੱਭੋ ਆਪਣੀ ਜ਼ਿੰਦਗੀ 'ਚ, ਜਿਹਦੇ ਨਾਲ ਤੁਹਾਡੀ ਐਨਰਜੀ ਸਹੀ ਪਾਸੇ ਲੱਗੂਗੀ, ਤੁਸੀਂ ਨਸ਼ਿਆਂ ਤੋਂ ਬਚਦੇ ਰਹੋਗੇ। ਜ਼ਰੂਰ ਇਹ ਗੱਲਾਂ ਤੇ ਗੌਰ ਕਰਿਓ। ਬਾਕੀ ਤੀਜਾ ਰੌਲਾ ਆਪਣਾ ਬੱਚਿਆਂ ਦਾ।
ਛੋਟੇ ਛੋਟੇ ਬੱਚੇ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਿਨ੍ਹਾਂ ਦੇ ਇੱਥੇ ਬੱਚੇ ਨੇ, ਭਰਾਵੋ ਧਿਆਨ ਨਾਲ ਗੱਲ ਸੁਣ ਲਿਓ। ਅੱਜ ਟਾਈਮ, ਅੱਜ ਪੰਜਾਬ ਦੇ ਵਿੱਚ ਜੇ ਕੋਈ ਬੱਚਿਆਂ ਦੇ ਪੇਰੈਂਟਸ ਨਾਲ ਸਭ ਤੋਂ ਵੱਧ ਡੀਲ ਕਰ ਰਿਹਾ, ਉਹ ਬੰਦਾ ਮੈਂ ਆ। ਤੁਹਾਨੂੰ ਇਹ ਨਹੀਂ ਪਤਾ ਵੀ ਕਈ ਜਵਾਕ ਘਰੋਂ ਫੋਨ ਚੱਕ ਚੱਕ ਕੇ ਮੈਨੂੰ ਸਾਰਾ ਦਿਨ ਫੋਨ ਲਾਈ ਜਾਂਦੇ ਨੇ। ਮਾਵਾਂ ਸਾਨੂੰ ਫੋਨ ਕਰਦੇ, ਸਾਡਾ ਕੁਆਰੀ ਦੇ ਲਈ ਨੰਬਰ ਪਾਇਆ ਹੋਇਆ ਉੱਪਰ ਇੰਸਟਾਗ੍ਰਾਮ ਤੇ। ਮਾਵਾਂ ਫੋਨ ਕਰਦੀਆਂ ਨੇ, ਸਾਡੇ ਬੱਚੇ ਨੂੰ ਧਿਆਨ ਰੱਖੋ, ਜੇ ਕਰੋ। ਬਹੁਤ ਲੋਕ ਆਪਣੇ ਜਵਾਕਾਂ ਦਾ ਧਿਆਨ ਰੱਖਣ ਲੱਗ ਗਏ। ਉਹਨਾਂ ਨੂੰ ਪਤਾ ਕਿ ਬਾਹਰ ਦਾ ਸਮਾਜ ਬਹੁਤ ਗੰਦਾ। ਜਿਹੜੀਆਂ ਬੱਚੇ ਫੋਨ ਦੇ ਵਿੱਚ ਚੀਜ਼ਾਂ ਦੇਖਦੇ ਨੇ, ਸਾਰੀ ਇਹਨਾਂ ਨੂੰ ਗਲਤ ਦਿਖਾਈਆਂ ਜਾਂਦੀਆਂ ਨੇ। ਆਪਣੇ ਬੱਚਿਆਂ ਨੂੰ ਨਿਗਰਾਨੀ ਹੇਠਾਂ ਪਾਉਣ ਲੱਗ ਜਾਓ। ਮੈਂ ਕਹਿੰਦਾ ਵੀ ਸਮਾਂ ਬਾਹਰ ਇਹੋ ਜਿਹਾ, ਇੱਕ ਸੈਕਿੰਡ ਵੀ ਤੁਹਾਡੇ ਬੱਚੇ ਸੁੰਨੇ ਛੱਡਣ ਵਾਲੇ ਨਹੀਂ ਹੈਗੇ। ਤੁਹਾਨੂੰ ਇਹ ਨਹੀਂ ਪਤਾ ਵੀ ਤੁਹਾਡੇ ਇੰਸਟਾਗ੍ਰਾਮ ਨੇ, ਤੁਹਾਡੀ ਕਿਹੜੀ ਚੀਜ਼ ਨੇ ਤੁਹਾਨੂੰ ਕਿਹੜੀ ਪੜ੍ਹਤੀ ਪੜ੍ਹਾ ਦੇਣੀ ਆ। ਜੇ ਆਪਾਂ ਜਵਾਕ ਪਿੱਛੇ ਲਾਏ ਨੇ ਤਾਂ ਇੰਸਟਾਗ੍ਰਾਮ ਦੇ ਥਰੂ ਲਾਏ ਨੇ। ਜੇ ਅਸੀਂ ਡੰਡ ਮਰਵਾ ਸਕਦੇ ਇੱਕ ਬੱਚੇ ਤੋਂ, ਤੁਹਾਡੇ ਬੱਚੇ ਤੋਂ ਕੋਈ ਬੰਦਾ ਗਲਤ ਕੰਮ ਵੀ ਕਰਵਾ ਸਕਦਾ। ਸੋ ਇਹਨਾਂ ਨੂੰ ਸੁੰਨੇ ਨਾ ਛੱਡੋ, ਵੱਧ ਤੋਂ ਵੱਧ ਆਪਣਾ ਬੱਚਾ ਅੱਜ ਦੀ ਘੜੀ ਨਾਲ ਰੱਖੋ। ਆਹ ਛੋਟੇ ਬੱਚੇ ਆਪਣੇ ਨਾਲ ਬਹੁਤ ਨਾਲ ਤੁਰੇ ਹੋਏ ਨੇ, ਬੜਾ ਇਹਨਾਂ 'ਚ ਜੋਸ਼ ਆ। ਇਹਨਾਂ ਨੂੰ ਚੰਗੀਆਂ ਚੀਜ਼ਾਂ ਦਿਖਾਓ, ਆਪਣਾ ਬੱਚਾ ਆਪਣੀ ਨਿਗਰਾਨੀ ਹੇਠਾਂ ਪਾਲੋ। ਜੇ ਬੱਚਾ ਹੱਥੋਂ ਨਿਕਲ ਗਿਆ, ਤੁਹਾਡੇ ਬਾਅਦ 'ਚ ਹੱਥ 'ਚ ਕੁਝ ਨਹੀਂ ਲੱਗਣਾ, ਫੇਰ ਜੋ ਮਰਜ਼ੀ ਕਰੀ ਜਾਇਓ। ਸੋ ਇਹ ਆਪਣੇ ਰੌਲੇ ਨੇ ਤੇ ਇਹੀ ਚੀਜ਼ ਦੀ ਲੜਾਈ ਆ। ਬਾਕੀ ਮੈਂ ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ ਜਿਹੜੇ ਤੁਸੀਂ ਇੱਥੇ ਆਏ ਹੋ, ਪਰ ਮੈਂ ਚਾਹੁੰਦਾ ਵੀ ਤੁਸੀਂ ਮੇਰੀ ਸੋਚ ਜ਼ਰੂਰ ਲੈ ਕੇ ਜਾਇਓ। ਜੇ ਇੱਕ ਬੰਦਾ ਇਕੱਲਾ ਸੱਚ ਨੂੰ ਲੈ ਕੇ ਤੁਰਦਾ, ਔਖਾ ਜ਼ਰੂਰ ਹੁੰਦਾ। ਅੱਜ ਦੇਖ ਲਓ ਤੁਸੀਂ ਜਿੰਨੇ ਵੀ ਭਰਾ ਹੋ, ਕਦੇ ਮੈਂ ਬਿਲਕੁਲ ਇਕੱਲਾ ਸੀ, ਅੱਜ ਤੁਸੀਂ ਸੁਣਨ ਆਏ ਹੋ, ਤੁਹਾਨੂੰ ਕਿਤੇ ਨਾ ਕਿਤੇ ਮੇਰੇ 'ਚ ਕੁਝ ਵਧੀਆ ਲੱਗਿਆ। ਮੈਂ ਚਾਹੁੰਦਾ ਵੀ ਤੁਸੀਂ ਇਹ ਚੀਜ਼ਾਂ ਕਰੋ। ਆਪਾਂ ਜਨਸੰਖਿਆ ਦੇ ਵਿੱਚ ਸਭ ਤੋਂ ਵੱਧ ਮੈਡਲਾਂ 'ਚ ਆਪਣਾ 71ਵਾਂ ਨੰਬਰ ਆਇਆ, ਜਦਕਿ ਐਡੇ ਐਡੇ ਮੁੰਡੇ ਨੇ, ਤੁਸੀਂ ਯਕੀਨ ਨਹੀਂ ਕਰ ਸਕਦੇ। ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਪਣੀ ਬਲੱਡ ਲਾਈਨ ਕਿਹੜੀ ਆ। 71ਵਾਂ ਨੰਬਰ ਆਪਣਾ ਓਲੰਪਿਕ ਦੇ ਵਿੱਚ ਆ। ਆਪਾਂ ਕਿੱਥੇ ਖੜੇ ਆ, ਤੁਸੀਂ ਇਹ ਦੇਖੋ ਵੀ ਕੀ ਨਹੀਂ ਹੈਗਾ ਆਪਣੇ ਕੋਲ, ਕਿਹੜੀ ਗੱਲ ਨਹੀਂ। ਬਾਕੀ ਤੁਹਾਨੂੰ ਮੈਂ ਹੋਰ ਵੀ ਦੱਸਦਾ, ਇਹ ਗਰਾਊਂਡਾਂ ਦੀ ਗੱਲ ਕਰਦੇ ਆ, ਬਹੁਤ ਬੰਦੇ ਕਹਿੰਦੇ ਨੇ ਸਾਨੂੰ ਸਪੋਰਟ ਨਹੀਂ। ਜਿੰਨੇ ਤਕੜੇ ਟੌਪ ਦੇ ਐਥਲੀਟ ਹੋਏ ਨੇ, ਉਹਨਾਂ ਨੇ ਗਰੀਬੀ ਭਰਾਵੋ ਆਪ ਕੱਢੀ ਆ ਘਰੋਂ, ਕਿਸੇ ਕੋਲ ਸਪੋਰਟ ਨਹੀਂ ਸੀਗੀ। ਸਪੋਰਟ ਵਾਲਾ ਬੰਦਾ ਕਦੇ player ਨਹੀਂ ਬਣਦਾ। ਜਿਹਦੇ ਕੋਲ ਪੈਸਾ ਔਰ ਚੰਗੀ ਖੁਰਾਕ ਆ, ਉਹ ਉਹਨੂੰ ਕਹਿ ਲਓ ਵੀ ਇੱਕ ਤਰ੍ਹਾਂ ਦਾ ਡਾਲੇ ਬਣਾਉਂਦੇ ਨੇ, ਪੈਥਰ ਬਣਾਉਂਦੇ ਨੇ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ। ਜਿਹਦੇ ਕੋਲ ਕੁਝ ਹੁੰਦਾ ਨਹੀਂ, ਉਹੀ ਉੱਠ ਕੇ ਮਾਹੌਲ ਬਦਲਦਾ। ਜਿੰਨੇ ਅੱਜ ਤੁਸੀਂ ਤਕੜੇ ਬੰਦੇ ਦੇਖੋਗੇ, ਸਾਰੇ ਕੋਲ ਘਰੋਂ ਪਹਿਲਾਂ ਕੁਝ ਨਹੀਂ ਸੀਗਾ, ਗਰੀਬੀ ਸੀਗੀ, ਉਹਨਾਂ ਨੇ ਉੱਠ ਕੇ ਆਪਣਾ ਮਾਹੌਲ ਤੇ ਦੌਰ ਆਪਣਾ ਬਦਲਿਆ। ਸੋ ਗੱਲਾਂ ਨਾਲ ਕੁਝ ਨਹੀਂ ਹੋਣਾ, ਚੰਗੀਆਂ ਚੀਜ਼ਾਂ ਦੇਖਣ ਲੱਗ ਜਾਓ। ਬਾਕੀ ਇੱਕ ਗੱਲ ਹੋਰ, ਬਹੁਤ ਮੁੱਦਾ ਤੁਸੀਂ ਠਾਲਿਆ ਹੋਇਆ, ਆਪਣਾ ਸਿਸਟਮ ਸਿੱਧਾ ਰੱਖਿਆ ਹੋਇਆ, ਆਪਾਂ ਕਿਸੇ ਨੂੰ ਬਲੇਮ ਨਹੀਂ ਕਰਦੇ। ਮੈਂ ਸਾਰੀਆਂ ਸਰਕਾਰਾਂ 'ਚ ਪਲਿਆ ਹੋਇਆ ਬੱਚਾ, ਮੈਂ ਝਾੜੂ ਜਿਹੜੀ ਆਪਣੀ ਆਪ ਦੀ ਸਰਕਾਰ ਹੈ, ਜਾਂ ਤੁਸੀਂ ਅਕਾਲੀ ਕਹਿ ਲਓ, ਕਾਂਗਰਸੀ ਕਹਿ ਲਓ, ਮੈਂ ਸਾਰੀਆਂ ਸਰਕਾਰਾਂ ਦੇਖੀਆਂ ਨੇ, ਸਾਰੀਆਂ ਕੰਟਰੀਆਂ 'ਚ ਗਿਆ, ਸਾਰੇ ਪਾਸੇ ਰਿਹਾ, ਮੈਂ ਇੱਕ ਵੀ ਨਸ਼ਾ ਨਹੀਂ ਕੀਤਾ ਆਪਣੀ ਜ਼ਿੰਦਗੀ 'ਚ। ਜਮਾਂ ਕਲੀਨ ਕਰੀਅਰ ਆ, ਕਬੱਡੀ ਖੇਡੀ ਆ, ਸਾਰਾ ਕੁਝ ਕੀਤਾ, ਕੁਝ ਵੀ ਨਸ਼ਾ ਨਹੀਂ ਕੀਤਾ। ਸਾਰੇ ਭਰਾਵਾਂ ਨੂੰ ਪਤਾ, ਡੇ 1 ਤੋਂ ਮੈਂ ਬੋਲਦਾ, ਜੇ ਮੈਂ ਕਰ ਸਕਦਾ ਤਾਂ ਸਾਰੇ ਕਰ ਸਕਦੇ ਨੇ। ਇਹੀ ਮੈਂ ਚੀਜ਼ ਚਾਹੁੰਦਾ ਵੀ ਹਰ ਇੱਕ ਐਥਲੀਟ ਦੀ ਲੋਕ ਇੱਜ਼ਤ ਕਰਨ, ਤੁਹਾਨੂੰ ਰਿਸਪੈਕਟ ਨਾਲ ਦੇਖਣ, ਕੋਈ ਵੀ ਬੰਦਾ ਤੁਹਾਨੂੰ ਮਾੜੀ ਨਿਗਾਹ ਨਾਲ ਨਾ ਦੇਖੇ। ਤੁਹਾਡੀ ਇਹ ਮਿਹਨਤ ਦਾ ਤੁਹਾਡਾ ਇਹ ਮੁੱਲ ਪੈਣਾ ਚਾਹੀਦਾ, ਲੋਕ ਤੁਹਾਨੂੰ ਚੰਗੀ ਨਿਗਾਹ ਨਾਲ ਦੇਖਣ। ਇਹੀ ਆਪਣਾ ਰੌਲਾ। ਤੇ ਬਾਕੀ ਹੁਣ ਆਪਾਂ ਇੱਕ ਟਰੈਕ ਦਾ ਗੇੜਾ ਲਾਉਣਾ ਸਾਰਿਆਂ ਨੇ, ਤੇ ਭਰਾ ਮੇਰੇ ਨਾਲ ਕੋਈ ਵੀ ਬੈਠੇ ਹੋ ਨਾ, ਸਾਰੇ ਜਣੇ ਆਪਾਂ ਇਕੱਠੇ ਗੇੜਾ ਲਾਵਾਂਗੇ ਤੇ ਪ੍ਰਮਾਤਮਾ ਨੂੰ ਯਾਦ ਕਰਿਓ। ਤੇ ਉਹ ਆਪਣੇ ਸਾਰੇ ਭਰਾਵਾਂ ਨੂੰ ਯਾਦ ਕਰਿਓ ਨਾਲ ਦੀ ਨਾਲ, ਜਿਨ੍ਹਾਂ ਦੇ ਸਰਿੰਜਾਂ ਦੇ ਟੀਕੇ ਨਾੜਾਂ ਦੇ ਵਿੱਚ ਰਹਿ ਗਏ। ਤੁਹਾਡੇ ਸਭ ਦੇ ਨਾਲ ਦਿਆਂ ਦੇ ਦੋ ਦੋ ਤਿੰਨ ਤਿੰਨ ਮੁੰਡੇ ਗਏ ਹੋਏ ਨੇ, ਮੇਰੇ ਨਾਲ ਦੇ ਚਾਰ ਤੋਂ ਪੰਜ ਮੁੰਡੇ ਚਿੱਟੇ ਨੇ, ਨਸ਼ੇ ਨੇ ਖਾ ਲਏ ਤੇ ਇਹੀ ਲੜਾਈ ਲੜ ਰਹੇ ਆ। ਆਜੋ ਤੇ ਆਪਾਂ ਸਾਰੇ ਭਰਾ ਟਰੈਕ ਦਾ ਗੇੜਾ ਲਾਈਏ ਤੇ ਪ੍ਰਮਾਤਮਾ ਨੂੰ ਜ਼ਰੂਰ ਯਾਦ ਕਰਿਓ। ਤੇ ਬਾਕੀ ਗੱਲਾਂ ਨਾਲ ਕੁਝ ਨਹੀਂ ਹੋਣਾ, ਤੁਹਾਡੀ ਜ਼ਿੰਮੇਵਾਰੀ, ਤੁਹਾਡੀ ਲਾਈਫ ਤੁਹਾਡੇ ਹੱਥ ਆ। ਆਪਾਂ ਤੁਹਾਡੇ ਤੋਂ ਕੁਝ ਨਹੀਂ ਲੈ ਕੇ ਜਾਣਾ। ਤੁਹਾਨੂੰ ਇੱਕ ਚੀਜ਼ ਸਮਝਾ ਕੇ ਹਟੇ ਆ, ਆਹ ਤੁਹਾਡੇ ਦੋਨੇ ਹੱਥ ਨੇ, ਇਹਦੇ ਨਾਲ ਆਪਣੇ ਤੁਸੀਂ ਹਾਲਾਤ ਬਦਲ ਸਕਦੇ ਹੋ। ਆਜੋ ਫਿਰ ਆਪਾਂ ਸਾਰੇ ਭਰਾ ਇੱਕ ਗਰਾਊਂਡ ਦਾ ਟਰੈਕ ਦਾ ਗੇੜਾ ਲਾ ਲਈਏ ਜੀ।